ਉਰੇ ਆ ਕੇ ਖੇਤ ਖੂਤ ਪਾ ਕੇ ਦੇਖੇ ਕਰਦੇ ਹੁੰਦਾ, ਜਦ ਸ਼ੌਂਕ ਪਿਆ ਪਿਆ ਅੱਠ ਸੌ ਪਚਵੰਜਾ ਦਾ। ਆਹ ਟਰੈਕਟਰ ਨੂੰ ਦੇਖ ਕੇ ਹੀ ਲੱਤਾ ਦਾ ਮੈਂ ਇਹਦੇ ਪਰ ਵੀ। ਤਿੰਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਦੇ। ਬਾਕੀ ਬਈ ਪਾਣੀ ਛੱਡਿਆ ਹੋਇਆ ਤਾਂ ਆਪਾਂ ਨੇ ਕੱਦੂ ਕਰਨਾ ਦਾ, ਤੇ ਦਵਾੜਕ ਦੀ ਪਨੀਰੀ ਮਿਲ ਗਈ ਦੀ ਆਪਾਂ ਨੂੰ ਅੱਗੇ ਵੀਰੇ ਤੇ ਅੱਗੇ ਵੀਰੇ ਤੇ ਬਚੀ ਵੀ ਤੀ ਉੱਥੇ, ਉਹਨਾਂ ਨੇ ਪਾਣੀ 'ਚ ਰੱਖੀ ਵੀ ਤੀ। ਕੱਲ੍ਹ ਲਿਆ ਕੇ ਫਿਰ ਮੈਂ ਮੋਟਰ ਦੇ ਵਿੱਚ ਬੱਚੇ ਰੱਖ ਗਿਆ ਤਾਂ ਵੀ ਚਲੋ ਅੱਜ ਲਾਈਟ ਆ ਗਈ ਸਵੇਰੇ ਦੀ, ਚੱਲਦੀ ਹੈ। ਕੱਲ੍ਹ ਪੈ ਗਿਆ ਤਾਂ ਕੁਛ ਗਿੱਲਾ ਹੋ ਗਿਆ ਤਾਂ ਖੇਤ, ਤੇ ਅੱਜ ਭਰ ਗਿਆ ਤਾਂ ਖੇਤ ਫਿਰ, ਤੇ ਕੱਦੂ ਕਰਨ ਆਏ ਆ ਹੁਣ ਆਪਾਂ। ਜੱਗੇ ਨਾਲ ਟਰੈਕਟਰ ਲੈ ਕੇ ਆਂਦਾ ਤੇ ਤਾਂ ਇਹਨਾਂ ਨੇ ਵੀ ਜੱਗੇ ਇਹਨਾਂ ਨੇ ਪਾਣੀ ਭਰਿਆ ਹੋਇਆ ਉੱਧਰ, ਉਹ ਪਰਾਂ ਵਾਲਾ ਖੇਤ ਨੂੰ ਛੱਡਿਆ ਹੋਇਆ, ਉਹਦਾ ਵੀ ਕੱਦੂ ਕਰਨਾ ਇਹਨਾਂ ਨੇ। ਉਹਦੇ ਬਾਅਦ ਫਿਰ ਉਰੇ ਨੂੰ ਆਉਣਾ ਤਾਂ ਫਿਰ ਮੈਂ ਕਿਹਾ ਚਲੋ ਆਪਣੇ ਹੁਣ ਟਰੈਕਟਰ ਕਾਹਨੂੰ ਇਹਦੇ ਪਿੱਛੇ ਲਵੇੜਨਾ, ਕਿਉਂਕਿ ਪਨੀਰੀ ਆਪਣੀ ਛੋਟੀ ਹੋਆ ਅਜੇ, ਜੇ ਲੋੜ ਪਈ ਵੈਸੇ ਤਾਂ ਇਹਦੇ ਨਾਲ ਆਪਾਂ ਨੇ ਕੱਦੂ ਕਰ ਲੈਣਾ। ਬਾਕੀ ਹੁਣ ਜੱਗੇ ਨਾਲ ਦੇ ਉੱਧਰ ਪੈਂਦਾ, ਇਹਨਾਂ ਨੇ ਝੱਲੀਆਂ ਵੀ ਭਰਦੇ ਖੇਤ, ਤੇ ਆਪਣੀ ਲੇਬਰ ਵੀ ਆ ਰਹੀ ਆ ਬਾਈ ਮੋਟਰ ਵਾਲੀ, ਤੇ ਉਹਨਾਂ ਨੂੰ ਕਿਹਾ ਪਿਆ ਤਾਂ ਮੈਂ ਕੱਲ੍ਹ ਦਾ, ਹੁਣ ਉਹਨਾਂ ਨੂੰ ਮਿਲਦੇ ਆਪਾਂ। ਗਏ ਵੇ ਤੇ ਹਰਿਆਣੇ 'ਚ ਅੱਜ, ਤੇ ਗੁਰਦੁਆਰੇ ਮੱਥਾ ਟੇਕਣ ਗਏ ਵੇ ਤੇ ਬਾਕੀ ਉੱਥੇ ਤੇ ਆ ਕੇ ਹੁਣ ਲੱਗੇ ਆ ਕੱਦੂ ਕਰਨ। ਟਰੈਕਟਰ ਲਿਆਂਦਾ ਹੀ ਤਾਂ ਹਜੇ ਉੱਧਰ ਦੇ ਚੱਲੀਆਂ ਤੇ ਫਿਰ ਮੈਂ ਆ ਕੇ ਲੈ ਆਇਆ ਤਾਂ ਇਹ ਤੇ ਜਾਨੂੰ ਫਿਰ ਉਹਦੇ ਬਾਅਦ ਉਹਦਾ ਕੱਦੂ ਕਰ ਲੂੰਗੇ, ਆਪਾਂ ਚਲੇ ਜਾਣਾ। ਫਿਰ ਜਾਣਾ ਬਈ ਮਾਸੀ ਇਹਨਾਂ ਦੇ ਅੱਜ, ਮਾਸੜ ਜੀ ਇਹਨਾਂ ਦੇ, ਮਾਸੜ ਜੀ ਥੋੜ੍ਹੇ ਢਿੱਲੇ ਹੋਏ ਵੇ ਆ, ਉਹਦੇ ਕਰਕੇ ਫਿਰ ਉਹਨਾਂ ਦਾ ਕੱਦੂ ਕਰਕੇ ਹੁਣ ਉਹਨਾਂ ਨੇ ਵੀ ਪਾਣੀ ਭਰਿਆ ਗਾੜਾ। ਕੱਲ੍ਹ ਪਰਸੋਂ ਦੇ ਫੋਨ ਆਉਂਦੇ ਆ, ਤੇ ਹੁਣ ਫਿਰ ਮੈਂ ਜਾਊਂਗਾ ਉਹਦੇ ਕੋਲ, ਤੇ ਆਹ ਕੱਦੂ ਕਰਕੇ ਫਿਰ ਬਈਏ ਆਪਣਾ ਪਿੱਛੇ ਤੇ ਲਾ ਦੇਣਗੇ, ਤੇ ਸਵੇਰੇ ਰਾਤ ਨੂੰ ਮੈਂ ਆ ਜਾਣਾ, ਸਵੇਰੇ ਪਾਣੀ ਪੂਣੀ ਪਾ ਕੇ ਦਵਾਈ ਪਾ ਦਾਂਗੇ। ਬਾਕੀ ਹੁਣ ਕਰਦੇ ਆ ਸ਼ੁਰੂ।
ਲਓ ਜੀ, ਕੱਦੂ ਹੋ ਗਿਆ ਆਪਣਾ ਹੋਰੇ ਤਾਂ। ਤੇ ਬਾਕੀ ਉਹਨਾਂ ਸਾਢੇ ਕੁ ਤਿੰਨ ਵਜੇ ਤੱਕ ਆ ਜਾਣਾ, ਲਾ ਦੇਣਾ। ਤੇ ਬਾਕੀ ਬੱਦਲ ਬਾਈ ਫੇਰ ਹੋਈ ਵੀ ਆ ਬਾਈ, ਵਧੀਆ ਮੀਂਹ ਪੈ ਜਾਵੇ, ਲਵਾਈ ਦਾ ਕੰਮ ਖਿੱਚ ਹੋ ਜੂਗਾ ਹੁਣ ਸਾਰਾ। ਕੱਲ੍ਹ ਗਿਣੀਆਂ ਪਈਆਂ, ਇੰਨੇ 'ਚ ਫਰਕ ਪੈ ਗਿਆ। ਤੇ ਬਾਕੀ ਆ ਕੱਦੂ ਹੁਣ ਲੇਜ਼ਰ ਦਾ ਨਜ਼ਾਰਾ, ਫਿਰ ਤੱਗੀ ਤੁੱਗੀ ਕੋਈ ਨਹੀਂ ਰਹਿੰਦੀ। ਰੂਟਾਵੇਟਰ ਦਾ ਇੱਕ ਵੀ ਨਜ਼ਾਰਾ ਇਹ ਵੀ ਆ, ਇਹ 'ਚ ਵੀ ਤੱਗੀ ਨਹੀਂ ਰਹਿੰਦੀ, ਫਾਂਟਾ ਫੁੰਟਾ ਐਨ ਵਧੀਆ ਆ ਜਾਂਦੀਆਂ ਤੇ ਨਾਲੇ ਲਵਾਈ ਬਹੁਤ ਸੌਖੀ ਹੁੰਦੀ ਆ। ਬਾਕੀ ਹੁਣ ਇੱਕ ਵਾਰੀ ਉਹ ਪਰਲੀ ਸਾਈਡ ਬੱਟ ਮਾੜਾ ਮੋਟਾ ਕਿਤੇ ਪਾਣੀ ਦਿਖਦਾ ਟੱਪਦਾ ਤਾਂ ਉਹ ਕਰਦੀ ਆ। ਇਹਨੂੰ ਲਿਫਾਫਾ ਲਾਉਣ ਦਾ ਟਾਈਮ ਨਹੀਂ ਲੱਗਿਆ, ਆਪਾਂ ਨੂੰ ਜਾਣਾ ਪੈ ਗਿਆ ਉੱਥੇ, ਪਾਣੀ ਪਿੱਛੇ ਛੱਡਤਾ ਤਾ। ਉਹ ਬੱਟ ਨੂੰ ਲਿਫਾਫਾ ਲਾਉਣਾ, ਲਿਆਂਦਾ ਲਿਫਾਫਾ, ਤੇ ਉਹ ਆਪਾਂ ਨੇ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਆਪਾਂ ਨੇ ਲਾ ਦੇਣਾ ਉਹ ਲਿਫਾਫਾ ਲਫੂਫਾ। ਬਾਕੀ ਹੁਣ ਇੱਕ ਸੌ ਦਸ ਲਾ ਦੇਣਾ ਬਈ, ਦਸ ਨੂੰ ਫਿਰਦਾ ਤਾਂ ਮੈਂ ਲੈਣ ਨੂੰ, ਬੀਜ ਮਿਲੇ ਗਿਆ। ਗੱਗਾ ਵੀਰਾ ਕੱਲ੍ਹ ਆ ਗਿਆ ਮੇਰੇ ਕੋਲ, ਕਹਿੰਦਾ ਬੀਜ ਪਿਆ, ਕਹਿੰਦਾ ਚੱਕ ਲਈ ਪਨੀਰੀ। ਫਿਰ ਮੈਂ ਜਦੋਂ ਲਿਆ ਕੇ ਰੱਖਤੀ ਤੀ ਮੋਟਰ 'ਚ, ਚਵੱਚੇ 'ਚ। ਤੇ ਬਾਕੀ ਹੁਣ ਲਾ ਦੇਣਗੇ ਆ ਕੇ ਉਹ, ਦੋ ਬੰਦਿਆਂ ਨੇ ਹੋਰ ਆਉਣਾ, ਬਾਕੀ ਪੰਜ ਸੱਤ ਜਣੇ ਆ ਗਏ ਆਪਣੇ। ਤੇ ਚੱਲਦੇ ਆ ਬਾਕੀ ਹੁਣ ਆਪਾਂ ਮਾਸੜੀ ਇਹਨਾਂ ਦੇ, ਟਰੈਕਟਰ ਉਰੀ ਖੜਾ ਜਾਣਾ ਆਪਾਂ ਨੇ। ਲਓ ਜੀ, ਪਹੁੰਚ ਗਏ ਆਪਾਂ ਪਟੇੜੀ ਪਿੰਡ ਤੇ ਮਰੱਬੇ ਕੋਲ ਆ ਇਹ। ਬਾਕੀ ਇੱਧਰ ਗੰਨਾ ਬਈ ਮੈਨੂੰ ਲੱਗਦੀ ਪਚਾਨਵੇਂ ਆ ਆਹ। ਮਾਸੜੀ ਆ ਕਹਿੰਦੇ ਤੇ ਵੀ ਪਚਾਨਵੇਂ ਲਾਉਣਾ, ਮੈਨੂੰ ਤਾਂ ਉਹੀ ਲੱਗਦਾ ਜਿਹੜੇ ਹਿਸਾਬ ਨਾਲ ਇਹਦਾ ਆਗੂਗਾ। ਤੇ ਫਟਾਰਾ ਵੀ ਬਹੁਤ ਕਰਿਆ ਪਿਆ ਨੇ। ਬਾਕੀ ਉਹ ਖੜਾ ਟਰੈਕਟਰ ਅੱਠ ਸੌ ਪਚਵੰਜਾ, ਇਹ ਚਲਾਇਆ ਕਰਦਾ ਤਾ ਬਈ ਮੈਂ ਟਰੈਕਟਰ ਪਹਿਲਾਂ। ਉਰੇ ਆ ਕੇ ਖੇਤ ਖੂਤ ਪਾ ਕੇ ਦੇਖੇ ਕਰਦਾ ਹੁੰਦਾ, ਜਦ ਦਾ ਸ਼ੌਂਕ ਪਿਆ ਪਿਆ ਅੱਠ ਸੌ ਪਚਵੰਜਾ ਦਾ। ਆਹ ਟਰੈਕਟਰ ਨੂੰ ਦੇਖ ਕੇ ਹੀ ਲੱਤਾ ਤਾ ਮੈਂ। ਇਹਦੇ ਪਰ ਵੀ ਤਿੰਨ ਚਾਰ ਸੀਜ਼ਨ ਲੱਗ ਗਏ ਤੂੜੀ ਦੇ। ਬਾਕੀ ਹੁਣ ਹਲ ਤਾਂ ਮਾਰਤੇ ਤੇ ਮਾਸੜੀ ਨੂੰ, ਤੇ ਹੁਣ ਸੁਹਾਗਾ ਮਾਰਨਾ, ਕਰਦੇ ਆ ਕੰਮ ਸ਼ੁਰੂ। ਬਾਕੀ ਵੀ ਹੁਣ ਲੱਗੇ ਸੁਹਾਗਾ ਮਾਰਨ, ਮਾਸੜੀ ਕਹਿੰਦੇ ਵੀ ਅਜੇ ਇਕੱਠਿਆਂ 'ਚ ਮਾਰ ਲੈਂਦੇ ਆਪਾਂ, ਵੀ ਪਹਿਲਾਂ ਹਾਲੀਆਂ ਮਾਰਦੀ। ਹੁਣ ਉਹ ਪਰਾਂ ਪਾਣੀ ਛੱਡਿਆ ਹੋਇਆ ਇੱਧਰ। ਇੱਕ ਖੇਤ ਨੂੰ ਤਿੰਨ ਤਿੰਨ ਮੋਟਰਾਂ ਚਲਾਈਆਂ ਹੋਈਆਂ, ਇੱਕ ਉਹ ਮੋਟਰ ਚੱਲਦੀ, ਇੱਕ ਉਹ, ਇੱਕ ਆਹ ਮੋਟਰ। ਇਹਦਾ ਅੱਧੇ ਘੰਟੇ 'ਚ ਭਰ ਜਾਣਾ ਤੇ ਫਿਰ ਇਹਦਾ ਹੀ ਪਾਣੀ ਥੱਲੇ ਨੂੰ ਛੱਡਿਆ ਪਿਆ। ਫਿਰ ਪਏ ਤੇ ਇਕੱਠਾ ਹੀ ਕਰ ਦਿੰਦੇ ਆ ਹੁਣ, ਇੱਕ ਵਾਰੀ ਲਿਬੜ ਲਾਂਗੇ। ਇੱਕ ਉਹ ਚੱਲਦੀ ਮੋਟਰ।
ਇਹਦੇ 'ਤੇ ਸਿੱਖਿਆ ਮੈਂ ਵੀ ਅੱਠ ਸੌ ਪਚਵੰਜਾ ਵਾਲਾ ਨਜ਼ਾਰਾ ਇਹਦੇ 'ਤੇ ਦੇਖਿਆ ਤਾਂ ਮੈਂ। ਉਹਦੇ ਬਾਅਦ ਲੱਤਾ ਫਿਰ ਪਹਿਲਾਂ ਡੈਕ ਵੀ ਇਹਦੇ ਨਾਲ ਦਾ ਹੀ ਲਾਇਆ ਵਾ ਤਾਂ ਮੈਂ, ਛੋਟਾ ਹੀ ਗੋਲ, ਤੇ ਫਿਰ ਪੰਤਾਲੀ ਪਰ ਲਾਇਆ ਤਾਂ ਉਰੀ ਤੇ ਲਿਜਾ ਕੇ ਡੈਕ। ਪਹਿਲਾਂ ਇਹਦੇ 'ਤੇ ਚੱਲਦਾ ਤਾਂ ਆਹੀ ਡੈਕ ਤਾਂ ਦੇਖੋ ਪਿਆ ਇਹਦੇ ਨਾਲ ਦੀ ਧਿੰਦੇ ਕੋਲ, ਜਿਹੜਾ ਧਿੰਦੇ ਵਾਲੇ ਪਰ ਲਾਇਆ ਆਪਾਂ ਨੇ, ਉਹ ਪੰਤਾਲੀ ਪਰ ਤਾਂ। ਪੰਤਾਲੀ ਦੇ ਬਾਅਦ ਫਿਰ ਆਪਾਂ ਨੇ ਬੜਾ ਬਕਸਾ ਬਣਾ ਲਿਆ ਤਾਂ ਬਾਰਾਂ ਇੰਚੀ ਲਾਤੇ ਤੇ ਉਹਦੇ ਪਰ ਆਹ ਡੈਕ ਪਰ, ਤੇ ਉਹ ਹੁਣ ਧਿੰਦੇ ਵਾਲੇ ਪਰ ਤਾਂ ਧਿੰਦੇ ਨੇ ਵੀ ਵੇਚ ਬੂਚਤਾ। ਬਾਕੀ ਡੈਕ ਤਾਂ ਹੁਣ ਤੱਕ ਚੱਲਦਾ ਇਹਦਾ ਵੀ, ਉਹਦਾ ਵੀ ਅਠਾਰਾਂ ਸਤਾਰਾਂ ਅਠਾਰਾਂ ਮਾਡਲ ਹੈ ਡੈਕ ਵੀ। ਤੇ ਬਾਕੀ ਹੁਣ ਚੱਲਦੇ ਆ ਜੀ ਮੋਟਰ ਪਰ ਨੂੰ। ਲਓ ਜੀ, ਦੋ ਖੇਤ ਕਰਤੇ। ਤੇ ਬਾਕੀ ਬਈ ਉਰੇ ਲਗੰਮਣ ਜਿਹਾ ਬਹੁਤ ਕਰਨਾ ਪੈਂਦਾ, ਕਿਉਂਕਿ ਮਾਸੜੀ ਨਾਲ ਲੇਜ਼ਰ ਕਰਾਏ ਵੀ ਨਹੀਂ ਹੈਗੇ ਵੀ ਸੁਹਾਗਾ ਦੋ ਹੋਰ ਕਰਨਾ ਪੈਂਦਾ, ਫਿਰ ਹਲ ਦੋ ਹੋਰ ਕਰਨੇ ਪੈਂਦੇ ਆ ਫਾਲੀਆਂ। ਤੇ ਮਾਸੜੀ ਨੇ ਕਿਹਾ ਵੀ ਰੂਟਾਵੇਟਰ ਪਾ ਲਓ, ਉਹਦੇ ਨਾਲ ਕੰਮ ਲੋਟ ਰਹਿਣਾ। ਉਹ ਹੁਣ ਥੱਲੇ ਵਾਲਾ ਖੇਤ ਭਰ ਰਿਹਾ ਪਾਣੀ ਦਾ, ਤੇ ਫਿਰ ਚੱਲਦੇ ਆ ਉੱਧਰ। ਉਹ ਥੱਲੇ ਪਾਣੀ ਛੱਡਿਆ ਪਿਆ। ਉਰੇ ਬਈ ਲਾਈਟ ਦਾ ਨਜ਼ਾਰਾ, ਲਾਈਟ ਵਧੀਆ ਚੱਲੀ ਜਾਂਦੀ ਆ ਤੇ ਤਿੰਨ ਮੋਟਰਾਂ ਚੱਲਦੀਆਂ, ਪਾਣੀ ਦਾ ਡੱਕੋ ਡੱਕ ਕਰੇ ਪਏ ਆ ਖੇਤ, ਨਾਲ ਦੀ ਨਾਲ ਭਰੀ ਜਾਂਦਾ, ਨਾਲ ਇੱਕ ਜਨ ਨੂੰ ਕੱਦੂ ਹੁੰਦਾ। ਤੇ ਹੁਣ ਰੂਟਾਵੇਟਰ ਹੁਣ ਇਹ ਆਪਾਂ ਬਈ ਫਾਲੀਆਂ ਨਾਲੋਂ ਵੀ ਚਲੋ ਜਿੱਥੇ ਫਾਲੀਆਂ ਨਾਲ ਹੁੰਦਾ ਉੱਥੇ ਤਾਂ ਫਾਲੀਆਂ ਨਾਲ ਹੀ ਹੋਣਾ ਰੂਟਾਵੇਟਰ, ਕਈ ਵਾਰ ਕਿਤੇ ਲੋਟ ਵੀ ਨਹੀਂ ਆਉਂਦਾ ਜ਼ਮੀਨਾਂ 'ਚ, ਤੇ ਪਰ ਜਿੱਥੇ ਲੋਟ ਆਉਂਦਾ ਇਹ ਆਪਣੇ ਵਰਗੀ ਜ਼ਮੀਨ ਆ ਉਰੇ ਵੀ ਮੰਨ ਕੇ ਚਲੋ ਵੀ ਰੂਟਾਵੇਟਰ ਜ਼ਿਆਦਾ ਵਧੀਆ ਰਹੂਗਾ। ਜਿੱਥੇ ਆਪਾਂ ਲੇਜ਼ਰ ਲੂਜ਼ਰ ਵੀ ਨਹੀਂ ਕਰੇ ਵੇ ਹਨਾ, ਉਹਦਾ ਵੀ ਰੂਟਾਵੇਟਰ ਥੋੜ੍ਹਾ ਜਿਹਾ ਜ਼ਿਆਦਾ ਕਾਮਯਾਬ ਰਹਿੰਦਾ। ਤੇ ਬਾਕੀ ਹੁਣ ਲੱਗਦੇ ਆ ਤੇ ਗਾਹਾਂ ਨੂੰ ਆਪਾਂ ਨੇ ਆ ਕੇ ਬਈ ਉਹਦੇ ਤੇ ਨਾਲ ਹੋ ਗਏ ਨਾ, ਇੱਕ ਜਿਹੜੇ ਨੀਵੇਂ ਉੱਚੇ ਜਿਹੇ ਖੇਤ ਆ ਉਹ ਸਾਰੇ ਇੱਕ ਬਣਾ ਦੇਣਾ, ਚੌਰਸ ਤੱਕ ਕਰ ਦੇਣਾ। ਹੁਣ ਦਵਾੜ ਦਵਾੜ ਜਿਹੇ ਦੇ ਬਣੇ ਵੇ ਆ ਤੇ ਵੱਟਾਂ ਬਹੁਤ ਪਾਉਣੀਆਂ ਪੈਂਦੀਆਂ। ਤੇ ਬਾਕੀ ਇੱਧਰਲਾ ਖੇਤ ਆਹ ਕਰਕੇ ਗਿਆ ਤਾਂ ਮੈਂ ਇੱਕ ਦੋ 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 ਕੁ ਸਾਲ ਹੋ ਗਏ, ਜਾਂ ਟਾਇਰਾਂ 'ਚ ਪਾਣੀ ਪਵਾਇਆ ਤਾਂ ਆਹ ਖੇਤ ਕਰਕੇ ਗਿਆ ਤਾਂ ਮੈਂ ਉਰੇ, ਤੇ ਉਹ ਤੋਂ ਬਾਅਦ ਟਾਇਰਾਂ 'ਚ ਪਾਣੀ ਪਵਾਇਆ ਤਾਂ ਆਹ ਖੇਤ ਕਰੇ ਤੇ ਬਾਅਦ। ਬਾਕੀ ਬਾਈ ਦੇਖਦੇ ਹਾਂ, ਟਰਾਲੀਆਂ ਦਾ ਮੁਕਾਬਲਾ ਫੇਰ ਆ ਗਿਆ ਆਪਣਾ ਬਾਈ ਤਰੀਕ ਨੂੰ, ਕੱਲ੍ਹ ਨੂੰ। ਜੇ ਲੋਟ ਲੱਗਿਆ ਤਾਂ ਜਾ ਕੇ ਆਵਾਂਗੇ। ਆਪਣਾ ਜਿਵੇਂ ਟਰੈਕਟਰ ਹੈਗਾ ਉਵੇਂ ਦਾ ਹੀ ਲੈ ਕੇ ਜਾਣਾ ਆਪਾਂ ਨੇ, ਕੁਛ ਨਹੀਂ ਮੋਡੀਫਿਕੇਸ਼ਨ ਕਰਨੀ ਜਾਂ ਤੇਲ ਵਧਾਉਣਾ ਨਾ ਕੁਛ, ਜਿਵੇਂ ਦਾ ਹੁਣ ਹੈਗਾ ਸੈੱਟ ਟਰੈਕਟਰ ਆਪਣੇ ਲੈ ਕੇ ਜਾਣਾ, ਦੇਖੀ ਜਾਊਂਗੀ। ਤਾਂ ਦੋ ਘੰਟੇ ਸਵਾ ਦੇ ਸਹੀ ਤੇ ਖਿੱਚ ਲਈ ਟਰਾਲੀ ਤਾਂ ਵੀ ਠੀਕ ਆ, ਨਹੀਂ ਖਿੱਚੀ ਤਾਂ ਵੀ ਠੀਕ ਆ। ਆਪਾਂ ਨੂੰ ਕੋਈ ਨਹੀਂ ਹੈਗਾ ਵੀ ਨਾਮ ਨੂਮ ਜਿੱਤ ਕੇ ਆਉਣਾ ਜਾਂ ਕੁਛ ਆ, ਉਹ ਨਹੀਂ ਕੋਈ ਚੱਕਰ ਹੈਗਾ। ਆਪਾਂ ਨੇ ਤਾਂ ਬਸ ਦੇਖਣ ਜਾਣਾ ਹੀ ਆ। ਤੇ ਮੁੰਡੇ ਕਹਿੰਦੇ ਵੀ ਚੱਲ ਟਰੈਕਟਰ ਲੈ ਚੱਲਾਂਗੇ ਆਪਾਂ ਨਾਲ, ਵੀ ਨਾਲ ਸਵਾਦ ਦੇਖੂਗੇ। ਬਾਕੀ ਹੁਣ ਤੁਹਾਨੂੰ ਕੱਲ੍ਹ ਵੀ ਦੇਖਦੇ ਆ, ਜੇ ਹੋ ਸਕਿਆ, ਪੱਕਾ ਨਹੀਂ ਹੈਗਾ ਟਰੈਕਟਰ ਦਾ, ਜੇ ਹੋ ਸਕਿਆ ਤਾਂ ਜ਼ਰੂਰ ਲੈ ਕੇ ਜਾਊਂਗੇ ਉੱਥੇ ਟਰਾਲੀ ਖਿੱਚ ਮੁਕਾਬਲਾ, ਕਿਉਂਕਿ ਉੱਥੇ ਵਧੀਆ ਬਈ ਆਹ ਖੇਡ ਵਧੀਆ ਲੱਗੀ ਮੈਨੂੰ, ਕਿਉਂਕਿ ਸਿੰਪਲ ਟਰੈਕਟਰ ਲੈ ਕੇ ਜਾਣਾ ਹਨਾ, ਵੀ ਜਿਹੜਾ ਆਪਣਾ ਟਰੈਕਟਰ ਸਿੰਪਲ ਆ ਉਵੇਂ ਦਾ ਲੈ ਜਾਓ, ਉੱਥੇ ਜ਼ੋਰ ਪਤਾ ਲੱਗਦਾ ਉਹਦਾ ਜਿਹੜਾ ਤਵੀਆਂ ਤੋਂ। ਤੇ ਬਾਕੀ ਜਾਨੂੰ ਮਾਸੜ ਜੀ ਆਉਂਦੇ ਆ, ਫਿਰ ਲੈ ਕੇ ਚੱਲਦੇ ਆਪਾਂ ਟਰੈਕਟਰ, ਰੂਟਾਵੇਟਰ ਪਾ ਲਿਆਈਏ। ਮੋਟਰਾਂ ਦਾ ਪਾਣੀ ਬਈ ਉਰੇ ਵੀ ਆਪਣੇ ਜਿੰਨਾ ਹੀ ਆ ਉਰੇ। ਆਹ ਦੇਖੋ, ਸੁਹਾਗੇ ਨਾਲ ਫਿਰ ਵੀ ਦੋਹਰ ਕਰਕੇ ਲੁਕ ਗਈਆਂ ਧੜੀਆਂ ਜੀਆਂ ਇਹਨਾਂ ਦੇ। ਉਹ ਪਰਲੀ ਸਾਈਡ ਨੂੰ ਸਾਰੇ ਨੀਵੀਂ ਆ ਢਾਲ ਉੱਧਰਲੇ ਖੇਤਾਂ ਦੀ, ਉਹ ਤੇ ਨੀਵਾਂ, ਉਹ ਤੇ ਨੀਵਾਂ ਇੱਧਰ ਨੂੰ ਪਿੰਡ ਵੱਲ ਨੂੰ, ਤੇ ਆਹ ਉਹ ਤੇ ਉੱਚੇ ਇੱਧਰਲੀ ਸਾਈਡ, ਤੇ ਤਾਂ ਕਰਕੇ ਫਿਰ ਮਿੱਟੀ ਉੱਧਰ ਤੇ ਹੜੀ ਵੀ ਆ, ਬੱਟਾਂ ਬੁੱਟਾਂ ਲਾਈ ਵੀ ਆ, ਉਹਦੇ ਕਰਕੇ ਫਿਰ ਥੋੜ੍ਹੀ ਥੋੜ੍ਹਾ ਮਾੜੀ ਮੋਟੀ ਤੱਕੀ ਜਿਹੀ ਰਹਿ ਗਈ, ਮਾੜੀ ਮੋਟੀ ਆ ਕਿਤੇ ਜਿਕਣਾ ਸੁਹਾਗਾ ਘੁੱਬ ਕੇ ਛੱਡ ਦਿੰਦਾ, ਉਹ ਚੀਜ਼ ਰਹਿ ਗਈ। ਤੇ ਬਾਕੀ ਮੋਟਰ ਮੋਟਰ ਬਹੁਤ ਸੋਹਣੀ ਸਾਫ਼ ਕਰੀ ਹੋਈ ਆ। ਇੱਧਰ ਨਿੰਬੂ ਲੱਗੇ ਵੇ, ਉਹ ਪਰਲੀ ਸਾਈਡ ਲੱਗੇ ਵੇ ਨਿੰਬੂ, ਉਹ ਲੈ ਕੇ ਜਾਣੇ ਆਪਾਂ ਨੇ ਤੋੜ ਕੇ। ਇਹ ਬਾਈ ਪਚਾਨਵੇਂ ਹੀ ਆ ਲੱਗਦਾ ਮੈਨੂੰ ਗੰਨਾ, ਜਿਹੜੇ ਹਿਸਾਬ ਨਾਲ ਆ ਗਿਆ ਇਹਦਾ ਪਚਾਨਵੇਂ, ਨੜਿਨਵੇਂ ਪਰਸੈਂਟ ਪਚਾਨਵੇਂ ਹੀ ਹੋਊਗਾ ਇਹ ਗੰਨਾ। ਮਾਰੋ ਮਾਰ ਕੰਮ ਚੱਲ ਰਿਹਾ ਹੁਣ ਤਾਂ। ਰਾਤ ਬਈ ਉਹ ਕੰਮ ਰਹਿ ਗਿਆ ਵਿੱਚ, ਤੇ ਪਾਣੀ ਥੋੜ੍ਹਾ ਜਿਹਾ ਰਹਿੰਦਾ ਤਾਂ ਭਰਨੇ ਨੂੰ, ਤੇ ਪੱਧਰਾ ਪਹੁੰਚਿਆ ਹੀ ਤਾਂ ਜੇ ਪਾਣੀ, ਬਸ ਫਿਰ ਥੋੜ੍ਹਾ ਜਿਹਾ ਉੱਚਾ ਕਰਨਾ ਤਾਂ ਫਿਰ ਰੂਟਾਵੇਟਰ ਨਾਲ ਕੱਦੂ ਕਰਿਆ ਆਪਾਂ ਨੇ ਉਹ ਪਰਾਂ ਵਾਲੇ ਕਿੱਲੇ ਦਾ। ਹਲਾਂ ਨਾਲ ਲੋਟ ਜਿਹਾ ਨਹੀਂ ਆਉਂਦਾ ਤਾਂ ਮੇਰੇ ਤੇ, ਕਿਉਂਕਿ ਉੱਚਾ ਨੀਵਾਂ ਬਹੁਤ ਆ ਖੇਤ, ਉਹਦੇ ਕਰਕੇ ਆਪਾਂ ਨੇ ਰੂਟਾਵੇਟਰ ਪਾ ਲਿਆਂਦਾ, ਰੂਟਾਵੇਟਰ ਨਾਲ ਉਹ ਕੀਤਾ ਕਰਿਆ। ਨਾਲੇ ਦੋ ਹੋਰ ਦੋ ਹੋਰ ਕਰਤਾ ਤਾਂ ਵੀ ਵਧੀਆ ਖੇਤ ਬਣ ਜਾਂਦਾ ਉਹਦੇ ਨਾਲ। ਪਾੜ ਨਹੀਂ, ਚੱਲ ਦੋ ਹੋਰ ਕਰ ਲਓ ਰੂਟਾਵੇਟਰ ਦਾ, ਪਰ ਰੂਟਾਵੇਟਰ ਦਾ ਕੱਦੂ ਮੈਨੂੰ ਤਾਂ ਜ਼ਿਆਦਾ ਪਸੰਦ ਆ, ਤੇ ਫਿਰ ਉਹਦੇ ਨਾਲ ਕਰਤਾ ਤਾਂ। ਬਾਕੀ ਹਾਲੀਆਂ ਨਾਲ ਹੁਣ ਲੱਗੇ ਵੇ ਆ। ਪਹਿਲਾਂ ਕਰਾਹ ਨਾਲ ਮਿੱਟੀ ਮੁੱਟੀ ਜਿਹੀ ਕਰੀ ਸੈੱਟ, ਮਿੱਟੀ ਬਹੁਤ ਇੱਧਰ ਖਰਾ ਉਹ ਤਾਂ ਖੇਤ ਆਹ ਸਾਈਡ ਮਿੱਟੀ ਪਾਈ ਆ, ਖੂੰਜਾ ਨੀਵਾਂ ਪਿਆ ਤਾਂ, ਕਿਉਂਕਿ ਉਹ ਖੇਤ ਨੀਵੇਂ ਆ ਲਾਗਾਂ ਵਾਲੇ। ਬਾਕੀ ਇੱਧਰ ਘੁੰਮਣ ਆਇਆ ਵਾ ਤਾਂ ਮੋਰਿੰਡੇ ਵੱਲ ਕੰਮ ਵੀ, ਕਹਿੰਦਾ ਮੈਂ ਵੀ ਆ ਗਿਆ, ਇਹਨੇ ਸਟੋਰੀ ਦੇਖ ਲਈ ਤਾਂ ਫਿਰ ਮੇਰੇ ਕੋਲ ਨੂੰ ਆਇਆ ਗਿਆ। ਕਹਿੰਦਾ ਚੱਲ ਮੈਂ ਮਾਰਦਾ ਸੁਹਾਗਾ ਵਾਂ, ਚੱਲ ਤੂੰ ਮਾਰ ਦੇ ਭਾਈ। ਮਾੜਾ ਖੇਤ ਸੈੱਟ ਜਿਹਾ ਹੋ ਜਾਊਗਾ, ਖਰਾਬ ਹੋਇਆ ਪਤਾ ਜ਼ਿਆਦਾ ਖੇਤ ਆਹ। ਬਾਕੀ ਆਹ ਵੱਟ ਵੀ ਵਿੱਚੋਂ ਚੱਕੇ ਦੇਣੀ ਆਪਾਂ ਨੇ।
ਝੂਠ ਵਾਲੀ ਪਈ ਆ। ਬਾਕੀ ਗਾਹਾਂ ਨੂੰ ਆ ਕੇ ਬਈ ਸਾਰੇ ਖੇਤ ਲੇਜ਼ਰ ਕਰਕੇ ਜਾਊਂਗਾ ਇਹਨਾਂ ਦੇ, ਜ਼ਿਆਦਾ ਖਰਾਬ ਹੋਇਆ ਪਿਆ ਹਾਲ ਇਹਨਾਂ ਦੇ ਖੇਤਾਂ ਦਾ, ਕਿਉਂਕਿ ਉੱਚੇ ਨੀਵੇਂ ਬਹੁਤ ਆ ਇਹਨਾਂ ਦੇ, ਦੋ ਦੋ ਖੇਤਾਂ ਦਾ ਇੱਕ ਇੱਕ ਬਣਾ ਦੇਣਾ ਲਾ ਕੇ ਕਰਾਹ ਨਾਲ ਤੇ ਲੇਜ਼ਰ ਕਰ ਜਾਂਗੇ। ਬਾਕੀ ਅੱਜ ਜਾਣਾ ਤਾਂ ਵੀ ਤਾਂ ਅਸੀਂ ਉੱਥੇ ਨੂੰ ਆਪਣਾ ਟਰੈਕਟਰ ਲੈ ਕੇ ਘੁੰਮਣ ਵੀ ਕਹਿੰਦਾ ਤਾਂ ਇਹਨੇ ਵੀ ਛੁੱਟੀ ਕਰੀ ਵੀ ਸਮਾਂ ਤਾਂ, ਫਿਰ ਉਹਦੇ ਨਹੀਂ ਕੰਮ ਨਿਬੜਿਆ ਹੈਗਾ, ਫਿਰ ਉਹਦੇ ਕਰਕੇ ਹੁਣ ਕੈਂਸਲ ਹੀ ਕਰਤਾ ਆਪਾਂ ਨੇ ਜਾਣਾ ਵੀ ਚਲੋ ਫਿਰ ਦੇਖਾਂਗੇ ਕਿਤੇ, ਹੁਣ ਕੰਮ ਵੀ ਜ਼ਰੂਰੀ ਆ। ਜੇ ਰਾਤ ਨਿਬੜ ਜਾਂਦਾ ਕੰਮ ਫਿਰ ਜਾਣਾ ਤਾਂ ਪੱਕਾ ਤਾਂ।
ਦੋ ਵਾਰੀ ਫੇਰਦਾ
ਹਾਂ ਦੂਰਾ ਘੁਮਾ ਦੇ, ਐਸ ਲੋਡ ਮਾਰ ਦੇ, ਉਹ ਮਿੱਟੀ ਪੈ ਜੂਗੀ ਉਹ ਸਾਈਡ ਫਿਰ।
ਮਾਰਦੀ ਆ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ?
ਵਧੀਆ।
ਖੋਲ ਲਾ ਹੱਥ ਨਾਲ ਦੇਖ ਲੈ ਕੋਈ ਕਸਰ ਮਸਰ ਇਹ ਚ ਵੀ।
ਹਾਂ,
ਮੈਂ ਕਸਰ ਮਸਰ ਦੇਖ ਲੈ ਇਹ ਚ ਵੀ।
ਨਾ ਨਾ ਕਰ ਦੇਣਾ ਪੱਧਰਾ ਸੁਹਾਗੇ ਨਾਲੇ।
ਸਵਾਗੇ ਵਾਲਾ ਲੇਜ਼ਰ ਚੱਲਦਾ ਅੱਜ।
ਹਾਂ।
ਉਹ ਕਰਾਹ ਨਾਲ ਯਾਰ ਸਵਾਗੇ ਨਾਲ ਮਿੱਟੀ ਪੈਣੀ ਨਹੀਂ, ਮੈਂ ਤਾਂ ਹੀ ਕਰਾਹ ਨਾਲ ਪਾਤੀ ਸਾਈਡਾਂ ਪਹਿਲਾਂ,
ਹੂੰ, ਨਾ ਨਾ ਵਧੀਆ ਕਰਿਆ।
ਹੁਣ ਸਵਾਗੇ ਨਾਲ ਆਏ ਆ ਪੱਧਰਾ ਹੋ ਜਾਊਗਾ।
ਹੂੰ।
ਆਹ ਦੇਖ ਕਿਹੜੇ ਹਿਸਾਬ ਨਾਲ ਘੁੰਮਦਾ ਆ ਜਾਲੀ ਮੁਰਲੀ। ਬਾਕੀ ਟਰੈਕਟਰ ਬਹੁਤ ਸੋਹਣਾ ਚੱਲਦਾ ਹਨਾ।
ਹੂੰ।
ਟਰੈਕਟਰ ਕਲੱਚ ਥੋੜਾ ਜਿਹਾ ਟਾਈਟ ਲੱਗਦਾ ਮੈਨੂੰ, ਤੂੰ ਸੈਟਿੰਗ ਜੀ ਹੋਣੇ ਵਾਲੇ ਤੂੜੀ ਵਾਲੀ ਪੇ ਚੱਲ ਲਿਆ ਨਾ ਉਹਦੇ ਕਰਕੇ।
ਕੋਈ ਆ ਸੈਟਿੰਗ ਹੋਣੇ ਵਾਲੀ ਆ। ਜਾਂ ਫੇਰ ਤੀ।
ਚੱਲ ਘੁਮਾ ਦੇ ਮਾੜਾ ਜਿਹਾ, ਮਾਰ ਦੇ। ਉਹ ਬੱਟ ਵੀ ਪਾ ਦੀ, ਚੱਲ ਰਹਿਣ ਦੇ, ਬਾਅਦ ਚੋਂ ਪਾ ਦੂੰਗਾ, ਇਹਨੂੰ ਰਹਿਣ ਦੇ। ਇਹਨੂੰ ਪਾਣੀ ਭਰ ਕੇ ਪਰਾਂ ਵਾਲਾ ਗਿਆ ਫਿਰ ਇੱਧਰ ਨੂੰ ਤੋੜ ਦੂੰਗੇ, ਆਤੜ ਜੀ ਲਾ ਦੇਣਾ, ਨਹੀਂ ਸਾਰਾ ਪਾਣੀ ਕਿਤੇ ਇੱਧਰ ਨੂੰ ਨਾ ਪਹਿਲਾਂ ਹੀ ਭੱਜਿਆ ਹੋਵੇ। ਬਾਕੀ ਬਈ ਉਹਦਾ ਖੇਡ ਆਪਣੀ ਕੈਂਸਲ ਹੋ ਗਈ, ਨਹੀਂ ਲੈ ਕੇ ਜਾਣਾ ਦਾ ਟਰੈਕਟਰ। ਪਰ ਮੈਂ ਰਾਤ ਬਲੌਗ ਵੀ ਨਹੀਂ ਪਿਆ, ਦਸ ਗਿਆਰਾਂ ਵੱਜ ਗਏ ਸੀ ਤੇ ਪਾਣੀ ਵੀ ਨਹੀਂ ਭਰਿਆ ਹੈਗਾ, ਲਾਈਟ ਭੱਜ ਗਈ ਸੀ। ਛੱਡੀਆਂ ਵੀ ਆਪਾਂ ਨੇ ਤਿੰਨ ਮੋਟਰਾਂ ਦੀਆਂ, ਤਿੰਨਾਂ ਨਾਲ ਵੀ ਲੋਟ ਨਹੀਂ ਆਇਆ ਕੰਮ। ਬਾਕੀ ਹੁਣ ਚਲਾ ਦੇਣੀਆਂ ਮੋਟਰਾਂ, ਲਾਈਟ ਆਏ ਤੇ ਫਿਰ ਦੇਖਦੇ ਹਾਂ ਕਿੰਨਾ ਟਾਈਮ, ਅੱਜ ਦੀ ਦਿਹਾੜੀ ਲੱਗ ਹੀ ਜਾਣੀ ਸਾਰੀ ਉਰੇ। ਤੇ ਆਪਾਂ ਨੇ ਰਾਤ ਨੂੰ ਪਿੰਡ ਲੰਘ ਜਾਣਾ ਤੇ ਜਾ ਕੇ ਹੀਰੇ ਨੂੰ ਵੀ ਦੇਖਣਾ ਪੈਂਦਾ ਏ। ਤੇ ਭਈਆਂ ਨੇ ਵੀ ਲਾਤੀ ਦੀ ਆਪਣੇ ਵਾਲੀ ਜੀਰੀ ਤਾਂ ਜਿਹੜੀ ਹੈਗੀ ਸੀ ਥੋੜ੍ਹੀ ਜਿਹੀ ਘਟਦੀ ਆ, ਉਹ ਕਾਲੇ ਚਾਚੇ ਦੇ ਤੇ ਪੱਟ ਲੈਣੀ, ਕਿਉਂਕਿ ਉਹਦੇ ਕੋਲ ਹੈਗਾ ਇੱਕ ਸੌ ਦਸ ਬੀਜ, ਉਹਦੇ ਤੇ ਪੱਟ ਕੇ ਲਾ ਦਾਂਗੇ। ਤੇ ਬਾਕੀ ਚੱਲਦਾ ਵਧੀਆ ਹੁਣ ਕੰਮ, ਹੋਰ ਫਿਰ ਨਿਬੇੜ ਕੇ ਫਿਰ ਚੱਲਦੇ ਆਂ ਜੀ ਪਿੰਡ ਨੂੰ। ਉਹ ਰਹਿਣ ਦੇ, ਖੜਾ ਦੇ ਉਰੀ ਉਹ ਇੱਥੇ ਹੀ ਲਾ ਦੇ। ਟਰੈਕਟਰ ਤੋਰਨਾ ਬਹੁਤ ਔਖਾ ਇਹ।
ਇੱਕ ਟਾਇਰ ਇਹਦਾ, ਇੱਕ ਟਾਇਰ।
ਹੈਂ, ਕਿਆ ਹਾਲ ਆ ਤੇਰਾ?
ਠੀਕ ਹੈ।
ਤੂੰ ਚਲਾ ਲੇਗਾ ਯਾਰ, ਤੈਨੂੰ ਸਿਖਾ ਜਾਵਾਂ ਟਰੈਕਟਰ? ਹੋ ਸਿਖਾਵਾਂ ਅੱਜ ਫਿਰ? ਪਹਿਲਾਂ ਅੰਕਲ ਇਹਨੂੰ ਕੱਦੂ ਚ ਲਵੇੜ। ਮੈਂ ਕਿਹਾ ਨਾ ਹੀ ਫਿਰਦਾ, ਮੈਂ ਕਿਹਾ ਇਹਨੂੰ ਕੱਦੂ ਚ ਲਵੇੜ ਪਹਿਲਾਂ। ਹੋਰ ਆਇਆ ਉਤਰਿਆ ਥੱਲੇ। ਇਹ ਨਹੀਂ ਲੋਟ ਆਉਣਾ ਤੇਤੇ, ਇਹ ਨਹੀਂ ਤੇਤੇ ਲੋਟ ਆਉਣਾ। ਪਾਣੀ ਘੱਟ।
ਰਾਤ ਦਾ ਜੇ ਇੱਕ ਵਾਰੀ ਘੁਮਾ ਦਿੰਦਾ ਫਿਰ ਸੌਖਾ ਤੁਰ ਜਾਣਾ।
ਨਹੀਂ ਨਹੀਂ,
ਹੈਂ
ਅੱਗੇ ਵਾਸਤੇ ਪਤਾ ਕਿਆ ਧਿਆਨ ਰੱਖਣਾ, ਜਿੱਧਰ ਨੂੰ ਹਲਾਈਆਂ ਚੱਲਦੀਆਂ ਨਾ ਉੱਧਰ ਨੂੰ ਹੀ ਮਾਰਦੇ ਪਹਿਲਾਂ। ਜਾਂ ਤੂੰ ਇੱਧਰ ਨੂੰ ਮਾਰੂੰਗਾ ਉਹ ਗੱਠਾਂ ਬਣੀਆਂ ਵੀਆਂ ਪਾਣੀ 'ਚ, ਸਿੱਧਾ ਮਾਰ ਲਾ ਬੰਦਾ ਪਹਿਲਾਂ। ਚੱਲ ਕੋਈ ਨੀ, ਤੂੰ ਆ ਥੱਲੇ ਚਾਹ ਪੀਏ।
ਅੱਜ ਨੂੰ ਆਇਆ ਹਰਾ ਬੰਦਾ।
ਆ ਮੁੰਡੇ ਨੂੰ ਸਿਖਾਉਣਾ ਆ ਟਰੈਕਟਰ, ਇਹਦੇ ਪਰ ਲਾਈ ਕਲਾਸ ਦੋ ਤਿੰਨ ਦਿਨ, ਠੀਕ ਆ? ਚੱਲ ਪਹਿਲਾਂ ਇੱਥੇ ਲੇਟ ਆ, ਕੱਦੂ ਚ ਤਾਂ ਹੀ ਆਉਣਾ ਨੇ ਯਾਰ। ਐ ਤੂੰ ਤਾਂ ਤਿਆਰ ਹੋਈ ਫਿਰਦਾ, ਐ ਥੋੜੀ ਕੰਮ ਚੱਲਣਾ ਅੰਕਲ।
ਹਾਂ ਜੀ ਹਾਂ।
ਕਰ ਇਹਨੂੰ ਮਾੜਾ ਜਿਹਾ ਲੋਟ।
ਮਿੱਟੀ ਉਰੇ ਪਾਂਡੂ ਆ ਨਾ,
ਕਿਆ ਵੀ ਲਾ ਚੱਕਦਾ ਜੀ ਕਿਆ ਵੀ ਕਿਆ ਵੀ
ਹੈਂ, ਪਾਂਡੂ ਜੀ ਮਿੱਟੀ ਆ, ਮੈਂ ਤੈਨੂੰ ਤਾਂ ਹੀ ਕਹਿੰਦਾ ਲੋਟ ਨਹੀਂ ਆਉਣਾ ਇੱਕਣ।
ਪਾਂਡੂ ਆ, ਉਰੇ ਟਾਇਰਾਂ 'ਚ ਪਾਣੀ ਚਾਹੀਦਾ
ਹੈਂ ਹਾਂ, ਉਹ ਪਾਣੀ ਦੇਖੀ ਤੇਰੇ ਸਾਹਮਣੇ ਹੁਣ ਚੱਲਣਾ।
ਨਾ। ਉਹਦਾ ਇੱਕ ਗੇੜਾ ਲੱਗ ਗਿਆ ਫਿਰ ਤਾਂ ਮੁੜ ਕੇ ਲੋੜੇ
ਮੈਂ ਤੈਨੂੰ ਉਹੀ ਕਹਿੰਦਾ, ਇੱਕ ਪਾਣੀ ਵੀ ਘੱਟ ਆ ਉਹ ਸਾਈਡ ਤੇਰਾ ਪਾਣੀ ਨਹੀਂ ਹੈਗਾ ਜਿੱਥੇ ਗੱਠਾਂ ਜੀਆਂ ਬਣੀਆਂ ਵੀਆਂ ਨਾ, ਚੱਲਦਾ ਨਹੀਂ ਉੱਥੇ।
ਟਾਈਮ ਬਾਤ ਰੱਖੀ ਵੀ ਸੀ ਕਿ ਬਸ ਟਾਈਮ ਆਪਣੇ ਨਾਲ
ਹੈਂ ਹਾਂ, ਪਾਣੀ ਨਹੀਂ ਨਾ ਪੂਰਾ ਹੋਇਆ। ਇੱਕ ਵਾਰੀ ਪਾਣੀ ਪੂਰਾ ਭਰ ਜਵੇ ਨਾ, ਆ ਤੱਗੀਆਂ ਜਿਹੀਆਂ ਮਿਟੇ ਤੇਰੀਆਂ ਮਾੜੇ ਮਾੜੇ ਦਿਖਾਏ ਫੇਰ ਆ
ਕੋਈ ਪੈਸੇ ਨਹੀਂ ਹੁੰਦਾ।
ਪਾਣੀ ਪੈਣ ਦੇ ਹੋਰ। ਬਾਅਦ ਤੇ ਬਾਅਦ ਇਹਨਾਂ ਨੂੰ ਛੱਡ ਦੀ, ਉਹ ਵੀ ਗਿੱਲੇ ਹੋਏ ਵੀ ਆ, ਇਹਨਾਂ ਨੂੰ ਟਾਈਮ ਤਾਂ ਕੁਛ ਨਹੀਂ ਲੱਗਣਾ ਭਰਨੇ ਨੂੰ।
ਹਾਂ ਹਾਂ।
ਉਹੀ ਅੱਠ ਨੌ ਵਜੇ ਤੱਕ ਨਿਬੜ ਜੂ।
ਪਰ ਜਾਨੀ ਸਾਢੇ ਨੌ ਵਜੇ ਤੱਕ ਲੈ ਕੇ ਜਾਣੀ, ਸਾਢੇ ਨੌ।
ਹੈਂ, ਜਦ ਤੱਕ ਭਰ ਜਾਣੇ। ਰਾਤ ਵੀ ਤੇ ਕੱਲ ਵੀ ਉਨੇ ਕੁ ਤਾਂ ਭਰੇ ਗਿਆ ਤਾ ਜੀ ਆਪਣਾ।
ਹਾਂ ਹਾਂ। ਆ ਚੱਕ ਲੈ,
ਚੱਕੋ ਭਾਈ ਚਾਹ। ਲਓ ਜੀ, ਪੀ ਲਾ ਮੁੰਡਿਆ ਚਾਹ।
ਤੂੰ ਜਾ ਦੇਖ ਲੈ ਜਰਾ ਹੋਰ ਕਰ।
ਇਹ ਕਾਲਾ ਹੋ ਜਾਊਗਾ ਤਾਂ ਨਹੀਂ ਪੀਂਦਾ, ਧੁੱਪ 'ਚ ਵੀ ਨੀ ਨਿਕਲਦਾ ਇਹ। ਇਹ ਤਾਂ ਵਿਚਾਰਾ ਬਹੁਤ ਸ਼ੌਂਕ ਹੈ ਇਹਨੂੰ ਮੁੰਡੇ ਨੂੰ ਕੰਮ ਕਰਨੇ ਦਾ। ਇਹਨੂੰ ਕੱਢਣਾ ਹਾਲੀ ਮੈਂ, ਇਹਨੂੰ ਲੈ ਕੇ ਜਾਣਾ, ਨਾਲੇ ਘੋੜੇ ਘੂੜੇ ਬਿਠਾਏ ਕਰਨਾ ਇਹਨੂੰ, ਨਾਲੇ ਇਹ ਤੇ ਖੇਤਾਂ ਦਾ ਕੰਮ ਕਰਾਇਆ ਕਰਨਾ। ਠੀਕ ਆ? ਹੁਣ ਬੋਲਦਾ ਕਾਹਤੇ ਨਹੀਂ, ਚੁੱਪ ਹੋ ਗਿਆ।
ਸੰਗ ਲੱਗਦੀ ਹੈ।
ਮਾਰਾ ਪਹਿਲੇ ਕੋਲੇ।
ਇਹ ਵੀ ਹੀਰੇ ਦਾ ਪੱਕਾ ਫੈਨ ਆ, ਹੀਰੇ ਦਾ ਬਹੁਤ ਵਾੜੀ ਹੈ, ਵੀਡੀਓ ਦੇਖਦਾ ਹੁੰਦਾ ਹੀਰੇ ਦੀਆਂ, ਦੇਖਦਾ ਘੋੜੇ ਦੀਆਂ।
ਹਾਂ
ਕੱਦਾ ਫੋਨ ਫੜੀ ਬੈਠਾ ਇਹ, ਕਹਿੰਦਾ ਘਰ ਜਾਣਾ ਤਾਂ ਖੇਤ ਨੂੰ, ਕਹਿੰਦਾ ਮੈਨੂੰ ਵੀ ਲੈ ਜੀ। ਮੈਂ ਚੱਲ ਆ ਜਾ। ਪਹਿਲਾਂ ਆਇਆ ਤਾਂ ਫਿਰ ਮੋੜੇ ਦਿੱਤਾ, ਮੈਂ ਕਿਹਾ ਧੁੱਪ ਬਹੁਤ ਆ, ਤੂੰ ਪੈ ਜਾ।
ਮੈਂ ਆਇਆ।
ਹਾਂ ਇੱਧਰ ਨੂੰ ਪਤਾ ਕਿਆ ਜੀ, ਉਹ ਗੱਠਾਂ ਹੀ ਬਣੀਆਂ ਵੀ ਹੁੰਦੀਆਂ, ਅੱਤੜ ਜੀ 'ਚ ਫਸ ਜਾਂਦੇ ਆ ਮਾੜੇ ਫਾਲੇ। ਇੱਧਰ ਨੂੰ ਚੱਲ ਰਿਹਾ ਵਧੀਆ, ਨਾਲੇ ਇੱਧਰ ਨੂੰ ਡਾਲਾ ਛੇਤੀ ਫੁੱਟੂਗਾ ਜੀ। ਇੱਧਰ ਨੂੰ ਤਾਂ ਲਿਫਟ ਚੱਕਣੀ ਪੈਂਦੀ ਆ ਜਾਂ ਘਮਾਉਣੇ ਆ। ਦੇਖੋ ਕਿੰਨੀਆਂ ਢੇਲੀਆਂ ਉੱਚੀਆਂ ਕਰ ਹੋ ਜਾਂਦੀਆਂ। ਇਹ ਮੈਂ ਕਹਿੰਦਾ ਅੱਜ ਫਸਾ ਕੇ ਜਾਊਂਗਾ ਟਰੈਕਟਰ। ਉਹ ਟਰੈਕਟਰ ਨੇ ਫਸਾ ਦੇਣਾ। ਚੱਲ ਆਇਆ ਹੁਣ, ਦੇਖ ਕਿਹੜਾ ਮੈਂ ਹੀ ਕਰਦਾ ਕੱਦੂ। ਉਹ ਰੋਕਦਾ ਟਰੈਕਟਰ। ਇਹਨੇ ਹਾਲੀਆਂ ਵਾਲੇ ਕਦੇ ਕੱਦੂ ਕਰਿਆ ਨਹੀਂ ਹੈਗਾ, ਤਾਂ ਇਹਦੇ ਕੋਲ ਲੋਟ ਨਹੀਂ ਆਉਂਦਾ। ਮੈਂ ਤਾਂ ਕਰ ਲਿਆ ਤਾਂ ਪਹਿਲਾਂ, ਪਰ ਉਹ ਤਿੰਨ ਚਾਰ ਸਾਲ ਰਹਿ ਗਏ। ਚੱਲ ਅੱਜ ਤੈਨੂੰ ਸਿਖਾ ਦਿੰਦਾ ਅਗਮਨ, ਫਿਰ ਤੂੰ ਆਹ ਆਹ ਖੇਤ ਤੂੰ ਕਰਦੀ ਬਾਅਦ ਚੋਂ, ਠੀਕ ਆ? ਮੈਂ ਪਿੰਡ ਨੂੰ ਚਲੇ ਜਾਣਾ। ਬੋਲਦਾ ਕਾਹਤੇ ਨਹੀਂ? ਜਿੱਦਾਂ ਦਾ ਇੰਨਾ ਬੋਲਣ ਲੱਗਿਆ, ਹੁਣ ਕਿਆ ਹੋ ਗਿਆ? ਸ਼ਰਮ ਦਾ, ਸ਼ਰਮ ਆਉਂਦੀ ਹੈ ਬੋਲਣ ਲੱਗੇ ਨੂੰ, ਹੈਂ? ਸਾਲਾ ਇੰਨਾ ਤਾਂ ਬੋਲਦਾ ਉਹ ਘਰਾਂ, ਹੁਣ ਬੋਲ। ਕੱਢ ਲਿਆ, ਕੱਢ ਲਿਆ। ਬਾਕੀ ਬਈ ਇੱਧਰ ਲਵਾਈ ਚੱਲ ਰਹੀ ਮਾਰੋ ਮਾਰ। ਇੱਧਰ ਤਾਂ ਲਾਤੇ ਇਹਨਾਂ ਨੇ ਕੱਲ ਕੱਦੂ ਕਰਿਆ ਪਿਆ। ਆਪਣੇ ਆਹ ਖੇਤ ਰਹਿੰਦੇ ਦੋਨੇ, ਇਹਦਾ ਦੋਨਾਂ 'ਚ ਪਾਣੀ ਪਾ ਕੇ ਫੇਰ ਕਰਦੇ ਆ। ਆਹ ਸਵਾਗੇ ਨਾਲ ਲੋਟ ਹੋ ਗਿਆ ਖੇਤ। ਨਹੀਂ ਯਾਨੀ ਉਹ ਉੱਤਰ ਵੱਟ ਟੁੱਟੀ ਜਾਣੀ ਤੇ ਮਿੱਟੀ ਨਹੀਂ ਰਹਿਣੀ ਤੀ।
ਜ਼ਿਆਦਾ ਨਹੀਂ ਕਰੇ, ਜ਼ਿਆਦਾ ਨਹੀਂ ਲੱਭੀ ਤਾਂ।
ਹੈਂ ਨਾ ਲਾ ਤਾਂ ਦਊਂਗੇ ਉਹ, ਪਰ ਉਹ ਸਾਈਡ ਨੀਵੀਂ ਤੀ ਸਾਰੀ, ਫਿਰ ਸਵਾਗੇ ਨਾਲ ਮੈਂ ਭਰਤੀ ਤਾਂ ਹੀ ਪਹਿਲਾਂ ਕਰਾ ਨਾ ਭਰ ਗਿਆ ਆ ਕੇ, ਫਿਰ ਮੈਂ ਸਵਾਗਾ ਤਾਂ ਹੀ ਮਾਰਿਆ, ਮੈਂ ਕਿਹਾ ਬਰਾਬਰ ਜਿਹਾ ਹੋ ਜਾਊਗਾ ਇਹ।
ਅੱਛਾ ਨਾ ਮੁਝੇ ਕੋਈ ਨਹੀਂ ਕਰ ਰਹੀ ਨਹੀਂ ਕਰ ਰਹੀ।
ਹੈਂ ਦੇਖ ਲਓ ਇੱਕ ਵਾਰੀ ਨਿਗਾਹ ਮਾਰ ਲਓ ਬਟਨ ਚੰਗੀ ਤਰ੍ਹਾਂ। ਜਾਂ ਗਾਂ ਨੂੰ ਸਾਰੇ ਇੱਕ ਬਣਾ ਦੇਣੇ ਆ ਵੀ ਸਾਰਾ ਇੱਕ ਕਰ ਦੇਣਾ ਆਪਾਂ ਨੇ। ਗਾਂ ਨੂੰ ਤਾਂ ਆ ਕੇ ਬੱਟ 'ਤੇ ਬੈਠੇ ਕਰਨਾ, ਚਿੱਟਾ ਕੁੜਤਾ ਪਜਾਮਾ ਪਾ ਕੇ ਬਾਅਦ ਚੋਂ। ਹੈਂ ਅੰਕਲ?
ਇਹਦਾ ਨਾ ਜਿਕਣਾ ਲੇਜ਼ਰ ਕਰਾਉਣਾ ਏ, ਉਹ ਤੇ ਪਹਿਲਾਂ ਬੱਟ ਨੂੰ ਮਿੱਟੀ ਲਾ ਦੇਵੇ ਸੁਹਾਗੇ ਨਾਲ, ਉਹਦੇ ਬਾਅਦ ਲੇਜ਼ਰ ਕਰਾ ਦੇ, ਬਾ ਪਾਰ ਆ ਕੰਮ ਫਿਰ, ਫਿਰ ਨਹੀਂ ਲੋੜ ਦੇਖਣ ਦੀ।
ਨਹੀਂ ਔਖਾ ਹੁੰਦਾ ਸੁਹਾਗਾ ਮਾਰ ਕੇ ਉਹਦੇ ਨਹੀਂ ਬੈਠ ਗਏ।
ਹਾਂ
ਹੁਣ ਵੈਸੇ ਖੜੀ ਚੌੜੀ ਚੌੜੀ ਵਧੀਆ।
ਹਾਂ ਚੌੜੀ ਹੋ ਜਾ, ਇਹਨੂੰ ਤਾਂ ਉੱਥੇ ਹੀ ਲਾ ਦਿੰਦੇ, ਉਹ ਪਰਲੀ ਸਾਈਡ ਮਿੱਟੀ ਲਾ ਦਿੰਦੇ, ਇੱਧਰ ਤਾਂ ਠੀਕ ਹੈ ਆਹ।
ਆਹ
ਹਾਂ ਉੱਥੇ ਤੇ ਪਰਾਂ ਦੋ ਚਾਰ ਲਾ ਦਿੰਦੇ ਆ। ਹਾਂ ਬਾਕੀ ਬਈ ਚੱਲ ਰਿਹਾ ਹੁਣ ਕੰਮ ਤੇ ਕਰਕੇ ਕੱਦੂ ਫਿਰ ਚੱਲਦੇ ਆ ਪਿੰਡ ਨੂੰ। ਹਨੇਰਾ ਹੀ ਹੋ ਜਾਣਾ, ਅੱਠ ਨੌ ਵੱਜ ਜਾਣੇ ਉਰੀ ਅੱਜ।
ਰਾਤੀ ਕਰਨੀ ਉਹਦੇ ਨਾਲ।
ਜ਼ਿਮੀਂਦਾਰਾਂ ਦੇ ਨਿਆਣੇ ਸਾਫ ਸੁਥਰੇ ਹੀ ਨਹੀਂ ਸੋਹਣੇ ਲੱਗਦੇ। ਹੋ ਆ ਤਾਂ ਕੁਝ ਵੀ ਨਹੀਂ ਲਿਬੜਿਆ, ਇਹਦੇ ਨੂੰ ਗੇੜਾ ਲਾ ਕੇ ਆ ਜਾ ਭੱਜ ਕੇ ਜਾ ਆ ਲੈ, ਡਰਦਾ ਕਾਹਤੇ ਤੂੰ?
ਨਾ।
ਚੱਲ ਸਾਫ ਸੁਥਰਾ ਜਿਹਾ ਸੋਹਣਾ ਹੀ ਲੱਗਦਾ ਇਹ। ਬੱਟਾਂ ਬੁੱਟਾਂ ਲਾਉਣੀਆਂ ਸਿਖਾਵਾਂ, ਆ ਜਾ ਤੈਨੂੰ। ਉਰੇ ਆ। ਅੱਗੇ ਵਾਸਤੇ ਬੱਟਾਂ ਪਤਾ ਕਿਵੇਂ ਲਾਉਣੀਆਂ? ਦੋਨੇ ਹੱਥਾਂ ਨਾਲ ਐ ਮਿੱਟੀ ਭਰ ਕੇ ਐ ਵੱਟ ਪਰ ਰੱਖ ਦੇਣੀ, ਠੀਕ ਆ? ਐ ਰੱਖ ਦੇਣੀ ਸਾਰੀ ਪਰ, ਫਿਰ ਉਹਦੇ ਬਾਅਦ ਐ ਗਿੱਲਾ ਹੱਥ ਕਰਕੇ ਐ ਲੇਪਣੀ ਆ।
ਅੱਛਾ।
ਹਾਂ ਕਿਵੇਂ? ਚੱਲ ਲਾ ਕੇ ਦਿਖਾ ਵੱਟ। ਚੱਲ ਦੋਨੇ ਹੱਥਾਂ ਨਾਲ ਭਰ ਕੇ ਮਿੱਟੀ ਰੱਖ ਦੇ, ਦੂਰ ਤੇ ਰੱਖ, ਮਿੱਟੀ ਭਰਨੀ ਥੱਲੇ ਤੇ ਦੋਨੇ ਹੱਥ ਐ। ਹਾਂ ਓਏ ਐ ਜੇਸੀਬੀ ਵਾਂਗੂ ਦੋਹੇ ਹੱਥਾਂ ਨਾਲ ਇਕੱਠੀ ਭਰ, ਐ ਇਕੱਠੀ। ਚੱਲ ਇਹਦੇ ਪਰ ਰੱਖ, ਬਾਅਦ ਚੋਂ ਪਹਿਲਾਂ ਮਿੱਟੀ ਦਾ ਰੱਖ, ਹੋਰ ਚੱਜ ਨਾਲ ਮਿੱਟੀ ਰੱਖ। ਹਾਂ ਦੂਰ ਅੱਗੇ ਰੱਖ ਹੁਣ ਮਿੱਟੀ। ਆ ਇੰਨੀ ਨਹੀਂ ਯਾਰ, ਆ ਦੇਖ ਪਿੱਛੇ ਹੋ ਤੂੰ ਮੁੰਡਾ, ਪਿੱਛੇ ਹੋ। ਆ ਦੇਖੋ ਦੂਰ ਤੇ ਆਹ ਭਰ ਲਈ, ਐ ਮਿੱਟੀ ਪੂਰੀ ਭਰ ਕੇ ਐ ਖਾਸੀ ਮਿੱਟੀ ਲਾ ਦੇਣੀ ਆਪਾਂ ਨੇ ਦੂਰ ਦੂਰ, ਥੋੜੀ ਥੋੜੀ ਗਿੱਲੀ ਗਿੱਲੀ ਮਿੱਟੀ ਐ ਲਾ ਕੇ ਫਿਰ ਐ ਚੇਪਣੀ ਆ ਦੇ।
ਹੂੰ। ਹੂੰ। ਅੱਛਾ।
ਹਾਂ ਫਿਰ ਐ ਪਾਣੀ ਪਾ ਕੇ ਐ ਚੇਪ ਦੇ ਬਸ। ਹੁਣ ਆਹ ਮਿੱਟੀ ਪਰ ਚੇਪ ਨਹੀਂ ਹੁੰਦਾ, ਠੀਕ ਆ? ਥੋੜੀ ਥੋੜੀ ਆਹ ਗਿੱਲੀ ਮਿੱਟੀ ਲਾਉਣੀ ਹੁੰਦੀ। ਉਹਦੇ ਅੰਕਲ ਉੱਧਰ ਲੱਗਿਆ ਵਾ, ਉਹ ਕਹੀ ਨਾਲ ਲਾਉਂਦਾ, ਹੱਥਾਂ ਨਾਲ ਵਧੀਆ ਰਹਿੰਦੀ ਆ। ਚੱਲ ਆ ਆ ਫੇਰ ਵੱਟ ਪਰ ਕਾਹਦੇ ਪੈਰ ਰੱਖਿਆ? ਜੇ ਵੱਟ ਟੁੱਟ ਗਈ ਉਰੇ ਨੂੰ। ਹਾਂ ਇੱਧਰਲੀ ਸਾਈਡ ਮੂਹਰੇ ਲਾਉਣੀ ਆ ਆਪਾਂ ਨੇ, ਇੱਧਰਲੀ ਸਾਈਡ ਲਾਈ ਕਰਦੇ ਆ, ਠੀਕ ਆ? ਆਪਣੇ ਵਾਲੇ ਖੇਤ ਦੀ ਸਾਈਡ ਜਿੱਧਰ ਤੇ ਕੱਦੂ ਕਰਦੇ ਨਾ। ਉਹ ਥੱਪਦਾ ਹੈਗਾ ਤੇ ਆ ਦੇਖੋ ਐਂ ਰੱਖ ਦੇ ਬਸ, ਆ ਰੱਖਤੀ ਬਸ। ਹਾਂ ਐਂ ਯਾਰ ਐਂ ਛੱਡ ਦੇ, ਆ ਦੇਖ ਆਹ ਸਾਈਡ ਪਰ ਛੱਡਣੀ ਆ ਬਸ, ਬਾਅਦ ਚੋਂ ਹੱਥ ਮਾਰਨਾ। ਚੱਜ ਨਾਲ ਰੱਖ ਹੁਣ ਭਰ ਭਰ ਕੇ। ਨਾ ਜਾ ਯਾਰ, ਤੈਨੂੰ ਕੱਢਣਾ ਪੈਣਾ ਹਾਲੀ, ਲਾ ਕੇ ਜਾ ਮੇਰੇ ਕੋਲ ਟਾਈਮ।
ਹਾਂ ਆਹ ਦੇਖ, ਆਹ ਰੱਖਤੀ, ਉਰੇ ਰੱਖ, ਉਰੇ ਨੂੰ ਆ, ਇੱਧਰ ਨੂੰ ਆ, ਅੱਗੇ ਨੂੰ ਭਰ ਮਿੱਟੀ। ਇਹ ਇੱਥੇ ਲਾ ਹੋਰ, ਇੱਥੇ ਲਾ ਹੋਰ, ਹਾਂ ਲਾ ਮਿੱਟੀ ਐਨ। ਹਾਂ ਥੱਪੜੀ ਕਾਹਦੇ ਮਾਰਦਾ, ਛਿੱਟੇ ਪਾਉਣੇ ਆ। ਆਹ ਦੇਖ, ਐਂ ਰੱਖ, ਅੱਗੇ ਰੱਖੀ ਜਾਣੀ ਨਾਲ ਨਾਲ। ਲੈ ਲੈ ਹੁਣ ਆ ਰੱਖਤੀ, ਉਹਦੇ ਬਾਅਦ ਐਂ ਹੱਥ ਮਾਰ ਦੇਣਾ ਬਸ। ਆਹ ਕੰਮ ਆ। ਆਈ ਛੋਟੇ ਹੁੰਦੇ ਚੌ ਚੌ ਚ ਲਾ ਦਿੰਦੇ ਤੇ ਵੱਟਾਂ। ਤੈਨੂੰ ਹਜੇ ਕਲਾਸਾਂ ਲਾਉਣੀਆਂ ਪੈਣੀਆਂ ਤੇਰੀਆਂ। ਆਏ ਜ਼ੋਰ ਕੇ ਕਾਹਦੇ ਮਾਰਦਾ? ਹਾਂ ਬਸ ਆ ਦੇਖ, ਐਂ ਭਰੀ, ਐਂ ਜ਼ਿਆਦਾ ਮਿੱਟੀ ਭਰਨੀ ਹੈ ਨਾ, ਮੁੱਠੀ ਮੀਚਣੀ ਨਹੀਂ ਹੈਗੀ। ਆ ਦੇਖ, ਐਂ ਖੁੱਲੀ ਹੋ, ਆ ਦੇਖ ਖੁੱਲਾ ਹੀ ਹੱਥ। ਹਾਂ ਆ ਇੱਥੇ ਰੱਖ, ਆ ਸ਼ਾਬਾਸ਼। ਉੱਪਰ ਨਹੀਂ ਲਾਉਣੀ, ਆਹ ਸਾਈਡ ਪਰ ਲਾਏ ਕਰਦੇ। ਆ ਦੇ, ਆਹ ਸਾਈਡ ਸਾਰੀ ਪਰ ਲਾ ਲਾ ਚੱਲ, ਦੋਨੇ ਹੱਥ ਫੇਰ ਦੂਆ ਵੀ ਉਹ ਲਾਇਆ ਪਿਆ। ਉਹਨੂੰ ਦੱਸਿਆ ਭਾਈ ਹੁਣ ਵੀ ਹੌਲੀ ਰੇਤ ਚਲਾ ਪਹਿਲੇ ਚ, ਦੂਏ ਚ ਰੇਤ ਜ਼ਿਆਦਾ ਜ਼ਿਆਦਾ ਹੁੰਦਾ ਤਾਂ ਲੋਟ ਨਹੀਂ ਚੱਲਦਾ ਟਰੈਕਟਰ, ਨਾਰਮਲ ਚੱਲਦਾ, ਨਾਲੇ ਤੇਲ ਘੱਟ ਪੀਊਂਗਾ। ਨਾਲੇ ਇਹ ਕਹਿੰਦਾ ਸਾਡੇ ਤਾਂ ਵਧੀਆ ਚੱਲੀ ਜਾਂਦੇ। ਮੈਂ ਕਿਹਾ ਬਾਈ ਇਹ ਜ਼ਮੀਨ ਦਾ ਫਰਕ ਆ। ਤੇ ਆ ਦੇਖੋ ਚੀੜੀ ਜੀ ਆ ਆ ਮੁੱਠੀ। ਤੇ ਬਾਕੀ ਰਾਤ ਇਹਦੇ 'ਚ ਪਾਣੀ ਪੈ ਗਿਆ, ਉਹਦੇ ਕਰਕੇ ਫਰਕ ਪੈ ਗਿਆ, ਪੈਰ ਫੜਦੀ ਆ। ਫਿਰ ਹੁਣ ਆ ਪਾੜ ਇੱਧਰ ਨੂੰ ਸਿੱਧੀ ਪਾ ਕੇ ਫਿਰ ਦੂਜੀ ਸਾਈਡ ਨੂੰ, ਜੇ ਰਾਤ ਕਰ ਦਿੰਦੇ ਫਿਰ ਰੂਟਾ ਨਾਲ ਫਿਰ ਸਹੀ ਤਾਂ। ਨਾ ਹਾਂ ਦੋਹੇ ਹੱਥ ਕਿੱਥੇ, ਦੂਆ ਫਿਰ ਫੇਰ ਛੱਡ ਦਿੰਦਾ ਹੱਥ। ਹਾਂ ਸ਼ਾਬਾਸ਼, ਹੋਰ ਰੱਖ ਮਿੱਟੀ ਦੂਰ ਤਾਂ ਥੋੜੀ ਪਰ ਆਏ ਮੂੰਹ ਕਰ ਲੈ ਇੱਧਰ ਨੂੰ। ਹਾਂ ਆ ਦੇਖੋ ਐਂ ਲਾਤਾ ਬਸ, ਐਂ ਰੱਖਤਾ ਇਹਨੂੰ, ਐਂ ਪਤਲਾ ਜਿਹਾ ਹੱਥ ਫੇਰ ਦੇਣਾ ਬਸ, ਦੱਬ ਕੇ ਫੇਰ ਐਂ ਵੀ ਨਹੀਂ ਇੰਨਾ ਪਤਲਾ ਵੀ ਆਹ ਆਹ ਜਿਹੜੀ ਅੱਤੜਾ ਹੀ ਐਂ ਮਿਟ ਜਵੇ, ਆ ਦੇ ਪਲੇਨ ਹੋ ਜਵੇ। ਲੈ ਚੱਕ, ਹਾਂ ਹਾਂ ਐਂ ਲਾਏ ਕਰਦੇ ਪੱਟਾਂ। ਚੱਲ ਮੈਂ ਮਿੱਟੀ ਰੱਖਦਾ ਤੇ ਤੂੰ ਹੱਥ ਫੇਰ ਦੀ, ਠੀਕ ਆ। ਫਾਲਿਆਂ ਦਾ ਫਿਰਦੇ ਆ ਬਈ। ਤੇ ਹੁਣ ਉਹ ਪਰਲੀ ਸਾਈਡ ਨੱਕਾ ਟੁੱਟ ਗਿਆ ਤੇ ਉੱਧਰ ਲਾਉਣ ਗਏ ਸੀ। ਇੱਕ ਉੱਥੇ ਟਰੈਕਟਰ ਫਸਦਾ ਜਿੱਥੇ, ਉੱਥੇ ਚਾਰ ਪੰਜ ਵਾਰੀ ਘੁਮਾਇਆ ਟਰੈਕਟਰ, ਫੇਰ ਫਸ ਗਿਆ ਉੱਥੇ। ਹੁਣ ਇਹਨਾਂ ਨੇ ਬਣਾ ਕੇ ਹੁਣ ਸੁਹਾਗਾ ਮਾਰਨਾ। ਬਾਕੀ ਵੱਟ ਆ ਦੇਖੋ, ਹੱਥਾਂ ਨਾਲ ਮਾੜੀ ਮਾੜੀ ਲਾਤੀ ਅਸੀਂ ਮਿੱਟੀ, ਲਾਈਨੇ 'ਚ ਖੜ ਜਾਣਾ। ਤੇ ਉਹ ਆਉਂਦਾ ਸ਼ਿਕਾਰੀ ਭੱਜਿਆ, ਤੇ ਨਾਲ ਦੀ ਨਾਲ ਹੱਥ ਫੇਰੀ ਗਿਆ ਹੁਣ, ਐਨ ਸਿਖਾਤਾ। ਉਹ ਉੱਥੇ ਨੂੰ ਕਰ ਲਾ। ਹਾਂ ਉਹ ਉਹੀ ਆ ਇਹ। ਆਹ ਕੱਪੜੇ
ਉੜੇ।
ਲੱਗ ਕੇ ਸਿੱਖ ਗਿਆ ਹੁਣ ਐਨ?
ਹਾਂ।
ਕਿਵੇਂ ਲੇਪਣੀ ਆ ਦੱਸ ਫਿਰ, ਚੱਲ ਸਿਖਾ ਸਾਨੂੰ ਵੀ। ਪਹਿਲਾਂ ਮਿੱਟੀ ਕੇ ਐਂ ਲਾ ਕੇ ਐਂ ਹੱਥ ਫੇਰਨਾ। ਸ਼ਾਬਾਸ਼। ਪਾਸ ਆ ਹੁਣ ਗਾਹਾਂ ਵਾਸਤੇ ਤੂੰ ਹੀ ਲਾਈ ਬੱਟਾਂ, ਠੀਕ ਆ? ਹੁਣ ਥੋੜਾ ਜਿਹਾ ਹੋਰ ਬੜਾ ਹੋ ਜਾਣਾ ਜਾਨੂੰ ਸਾਲ ਤੱਕ ਤਾਂ ਫਿਰ ਤੂੰ ਹੀ ਲਾਈ ਬੱਟਾਂ, ਆਪਾਂ ਨੇ ਕੋਈ ਨਹੀਂ ਰੱਖਣਾ ਫਿਰ, ਠੀਕ ਆ?
ਠੀਕ ਹੈ।
ਚੱਲ ਆ ਜਾ ਹੁਣ ਸੁਹਾਗਾ ਮਾਰਦੀ। ਬਾਕੀ ਹੁਣ ਸੁਹਾਗਾ ਮਾਰ ਕੇ ਆਹ ਕਰਦੀ ਖੇਤ ਯਾਰ, ਪਾਣੀ ਭਰ ਗਿਆ ਅੱਜ ਪੂਰਾ। ਉਹ ਪਰਲੇ ਖੇਤ ਨੂੰ ਪਾਣੀ ਛੱਡਤਾ। ਜਾਣਾ ਘਰ ਨੂੰ? ਹੈਂ, ਜੀ ਨਹੀਂ ਕਰਦਾ?
ਨਾ।
ਖੇਲਦੇ ਖੇਲਦੇ ਨਹੀਂ ਵੱਟ ਲਾਤੀ ਅੱਧੀ। ਹੁਣ ਬਾਕੀ ਅੰਕਲ ਲਾ ਦੂ ਸੁਹਾਗਾ, ਆਪਾਂ ਮਾਰਦੀ ਆਪ ਹੁਣ। ਆਹ ਸਾਰੀ ਵੱਟ ਲਾਤੀ, ਅੱਧ ਨਾਲੋਂ ਜ਼ਿਆਦਾ ਲਾ ਜਾਂਦੀ। ਦੇਖ ਦੇਖ, ਸਿੱਧਾ ਨਹੀਂ ਤੁਰਨਾ ਆਉਂਦਾ।